ਇਸ ਸਮੇਂ ਖਨੌਰੀ ਬਾਰਡਰ ਤੇ ਆ ਕਿਸਾਨ ਇਸ ਸਮੇਂ ਬਾਰਡਰ ਤੋਂ ਕੈਂਡਲ ਮਾਰਚ ਕੱਢ ਰਹੇ ਨੇ, ਜਿੱਥੇ ਕਿ ਪੂਰੇ ਭਾਰਤ ਦੇ ਵਿੱਚੋਂ ਤਸਵੀਰਾਂ ਸਾਹਮਣੇ ਆ ਰਹੀਆਂ ਤੇ ਦੂਜੇ ਪਾਸੇ ਕੈਂਡਲ ਮਾਰਚ ਜਿਹੜਾ ਖਨੌਰੀ ਬਾਰਡਰ ਤੋਂ ਵੀ ਕੱਢਿਆ ਜਾ ਰਿਹਾ। ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਕੈਂਡਲ ਮਾਰਚ?
ਦੇਖੋ, ਅੱਜ ਰੋਸ਼ਨੀ ਜਿਹੜੀ ਰੋਸ਼ਨ ਕਰਨ ਵਾਸਤੇ, ਉਹਨਾਂ ਦੇ ਦਿਮਾਗਾਂ ਨੂੰ ਰੋਸ਼ਨੀ ਭੇਜਣ ਵਾਸਤੇ, ਜਿਹੜੇ ਅੰਧੇਰੇ 'ਚ ਡੁੱਬੇ ਹੋਏ ਆ, ਸਰਕਾਰ ਹਨੇਰੇ 'ਚ ਹੈ ਵੀ ਉਹਨਾਂ ਨੂੰ ਦਿਖ ਨਹੀਂ ਰਿਹਾ ਵੀ ਕਿਸਾਨ ਸੜਕ ਬੈਠੇ ਆ ਬਰਸਾਤ ਦੇ ਵਿੱਚ ਤੇ ਸਾਡਾ ਆਗੂ ਸਰਦਾਰ ਸਿੰਘ Dallewal ਜਿਹੜਾ ਕਿ ਦੀ ਲੜਾਈ ਲੜ ਰਿਹਾ ਹੈ, ਉਹ ਆਪਣੇ ਲੜਾਈ ਵਾਸਤੇ, ਕਿਸਾਨਾਂ ਦੇ ਹੱਕਾਂ ਦੀ ਲੜਾਈ ਵਾਸਤੇ ਤਿਲ ਤਿਲ ਕੇ ਸ਼ਹਾਦਤ ਦੀ ਓਰ ਵਧ ਰਿਹਾ ਹੈ। ਲੇਕਿਨ ਇਹ ਸਰਕਾਰ ਹੈ ਕਿ ਮੰਨਦੀ ਨਹੀਂ, ਉਸ ਨੂੰ ਚਾਨਣ ਦਿਖਾਉਣ ਵਾਸਤੇ ਜਾ ਰਹੇ ਹੈ। ਇਹ ਮਾਰਚ ਹੈ ਜਿਹੜਾ ਸ਼ੁਰੂ ਕੀਤਾ ਸੀ ਸਟੇਜ ਕੋਲੋਂ ਤੇ ਮਾਰਚ ਜਿਹੜਾ ਜਿੱਥੇ 21 ਸਾਲ ਕਰਨ ਸ਼ਹੀਦ ਕੀਤਾ ਸੀ, ਜਿਹਨੂੰ ਗੋਲੀ ਨਾਲ ਹਰਿਆਣਾ ਸਰਕਾਰ ਨੇ ਸ਼ਹੀਦ ਕੀਤਾ ਸੀ, ਉੱਥੇ ਜਾ ਕੇ ਇਹਦੀ ਸਮਾਪਤੀ ਹੋਊਗੀ।
ਬਿਲਕੁਲ, ਇਸ ਸਮੇਂ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ, ਦੇਖ ਸਕਦੇ ਹੋ ਤਸਵੀਰਾਂ, ਇਸ ਸਮੇਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕਿਸਾਨ ਇਸ ਸਮੇਂ ਡਟੇ ਹੋਏ ਨੇ ਤਾਂ ਮੋਰਚੇ ਦੇ ਵਿੱਚ ਤਾਂ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤਾਂ ਤਸਵੀਰਾਂ ਨੇ ਇਸ ਸਮੇਂ ਕੈਂਡਲ ਮਾਰਚ ਦੀਆਂ ਨੇ, ਜਿੱਥੇ ਕਿ ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ। ਤਾਂ ਕਿਸਾਨ ਕੈਂਡਲ ਮਾਰਚ ਕੱਢ ਰਹੇ ਨੇ, ਤਾਂ ਸਾਹਮਣੇ ਉਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਕੁਝ ਕਿਸਾਨ ਬੀਬੀਆਂ ਵੀ ਜਿਹੜੀਆਂ ਇਸ ਕੈਂਡਲ ਮਾਰਚ ਦਾ ਹਿੱਸਾ ਬਣ ਰਹੀਆਂ ਨੇ, ਤਾਂ ਅਸੀਂ ਗੱਲਬਾਤ ਕਰਨ ਦਾ ਵੀ ਯਤਨ ਕਰਾਂਗੇ। ਤਾਂ ਬਜ਼ੁਰਗ ਬੀਬੀਆਂ ਵੀ ਜਿਹੜੀਆਂ ਕੈਂਡਲ ਮਾਰਚ ਦਾ ਹਿੱਸਾ ਬਣੀਆਂ, ਤਾਂ ਗੱਲਬਾਤ ਕਰਾਂਗੇ ਕੀ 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 ਕਹਿਣਾ ਚਾਹੁੰਦੇ ਨੇ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ।
ਚੈਨ ਬਣਾ ਲਓ ਯਾਰ, ਚੈਨ ਬਣਾਓ ਯਾਰ, ਚੈਨ।
ਕੀ ਕਹਿਣਾ ਚਾਹੁੰਦੇ ਕੈਂਡਲ ਮਾਰਚ?